ਸਮਾਣਾ ਦੇ ਤਹਿਸੀਲ ਕੇਂਦਰ ਦੇ ਵਿੱਚ ਬਣੇ ਫਰਦ ਕੇਂਦਰ 'ਚ ਪਿਛਲੇ ਪੰਦਰਾਂ ਤੋਂ ਵੀਹ ਸਾਲ ਤੋਂ ਨੌਕਰੀ ਕਰਦੇ ਆ ਰਹੇ ਪੰਜ ਮੁਲਾਜ਼ਮ, ਜਿਨ੍ਹਾਂ ਦੇ ਲਈ ਖਤਰੇ ਦੀ ਘੰਟੀ ਵੱਜ ਰਹੀ ਹੈ। ਇੱਕ ਪਾਸੇ ਤਾਂ ਸਰਕਾਰ ਨੌਕਰੀਆਂ ਦੇਣ ਦੇ ਵਾਅਦੇ ਕਰ ਰਹੀ ਹੈ, ਪਰ ਦੂਜੇ ਪਾਸੇ ਨੌਕਰੀਆਂ ਕਰਨ ਵਾਲੇ ਮੁਲਾਜ਼ਮਾਂ ਦੀ ਛੁੱਟੀ ਕਰਨ ਦੇ ਵਿੱਚ ਲੱਗੀ ਹੋਈ ਹੈ। ਫਰਦ ਕੇਂਦਰ ਦੇ ਵਿੱਚ ਕੰਮ ਕਰ ਰਹੇ ਸਰਬਜੀਤ ਕੌਰ, ਬਿਕਰਮ ਸਿੰਘ ਰੇਨੂਵਾਲਾ, ਪ੍ਰਿਆ ਅਤੇ ਗੁਰਵਿੰਦਰ ਨੇ ਦੱਸਿਆ ਕਿ ਸੀਐਮਐਸ ਕੰਪਨੀ ਦੇ ਵੱਲੋਂ ਉਹ ਠੇਕੇ ਤੇ ਕੰਮ ਕਰ ਰਹੇ ਸੀ, ਪਰ ਹੁਣ ਸਰਕਾਰ ਵੱਲੋਂ ਠੇਕਾ ਰੀਨਿਊ ਨਹੀਂ ਕੀਤਾ ਜਾ ਰਿਹਾ। ਉਹਨਾਂ ਦੱਸਿਆ ਕਿ ਸਾਨੂੰ ਪਤਾ ਲੱਗਿਆ ਕਿ ਸਾਨੂੰ ਕੰਮ ਸੇਵਾ ਕੇਂਦਰ ਦੇ ਵਿੱਚ ਦਿੱਤਾ ਜਾਵੇਗਾ। ਉਹਨਾਂ ਦੱਸਿਆ ਕਿ ਸਾਡੇ ਤੋਂ ਰੋਜ਼ਗਾਰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਆਖਿਆ ਕਿ ਸਾਨੂੰ ਦੋ ਮਹੀਨਿਆਂ ਤੋਂ ਤਨਖਾਹਾਂ ਵੀ ਨਹੀਂ ਮਿਲੀਆਂ ਅਤੇ ਅਸੀਂ ਬਿਨਾਂ ਤਨਖਾਹ ਤੋਂ ਹੀ ਕੰਮ ਕਰ ਰਹੇ ਹਾਂ। ਉਹਨਾਂ ਦੱਸਿਆ ਕਿ ਅਸੀਂ ਇਸ ਮਾਮਲੇ ਨੂੰ ਲੈ ਕੇ ਐਸਡੀਐਮ ਕਿਰਪਾਲਵੀਰ ਸਿੰਘ ਨੂੰ ਮੰਗ ਪੱਤਰ ਵੀ ਦਿੱਤਾ।
ਅਜੀਤ ਕੌਰ, ਕਿੱਥੇ ਫਰਦ ਕੇਂਦਰ ਕੰਮ ਕਰ ਰਹੇ ਸੀ?
ਹਾਂਜੀ, ਅਸੀਂ ਫਰਦ ਕੇਂਦਰ ਸਮਾਣਾ ਵਿਖੇ ਡਾਟਾ ਐਂਟਰੀ ਦਾ ਕੰਮ ਕਰ ਰਹੇ ਹਾਂ। ਸਾਨੂੰ ਲਗਭਗ ਪੰਦਰਾਂ ਤੋਂ ਅਠਾਰਾਂ ਸਾਲ ਹੋ ਗਏ ਇੱਥੇ ਕੰਮ ਕਰਦਿਆਂ ਨੂੰ, ਅਤੇ ਸਰਕਾਰ ਇੱਕ ਪਾਸੇ ਤੇ ਵਾਅਦੇ ਕਰ ਰਹੀ ਹੈ ਵੀ ਸਾਨੂੰ ਰੁਜ਼ਗਾਰ ਦਿੱਤੇ ਜਾਣਗੇ ਨੌਜਵਾਨਾਂ ਨੂੰ, ਪਰ ਅਸੀਂ ਇੰਨੇ ਸਮੇਂ ਤੋਂ ਕੰਮ ਕਰ ਰਹੇ ਹਾਂ ਇੱਥੇ, ਪਰ ਸਾਨੂੰ ਸਾਡਾ ਜਿਹੜਾ ਰੁਜ਼ਗਾਰ ਹੈ ਸਰਕਾਰ ਵੱਲੋਂ ਖੋਹਿਆ ਜਾ ਰਿਹਾ ਇੱਕ ਹਿਸਾਬ ਨਾਲ। ਅਤੇ ਸਾਨੂੰ ਦੋ ਮਹੀਨੇ ਹੋ ਗਏ, ਸੈਲਰੀ ਵੀ ਨਹੀਂ ਮਿਲ ਰਹੀ। ਸਾਡਾ ਜਿਹੜਾ ਕੰਮ ਹੈ ਇੱਕ ਸੀ ਐਮ ਐਸ ਕੰਪਨੀ ਦੇ ਅੰਡਰ ਆਉਂਦਾ ਸੀਗਾ, ਉਹਨਾਂ ਨੂੰ ਹੁਣ ਕੰਟਰੈਕਟ ਉਹਨਾਂ ਦਾ ਰੀਨਿਊ ਨਹੀਂ ਕੀਤਾ ਗਿਆ ਹੈਗਾ ਅੱਗੇ। ਅਤੇ ਜਿਹੜੀ ਆ ਫਰਦਾਂ ਸੀਗੀਆਂ, ਫਰਦਾਂ ਇੱਥੋਂ ਜਾਰੀ ਹੁੰਦੀਆਂ ਸੀ ਸਾਡੇ ਫਰਦ ਕੇਂਦਰ ਤੋਂ, ਉਹ ਵੀ ਔਨਲਾਈਨ ਪੋਰਟਲ 'ਤੇ ਕਿਊ ਆਰ ਕੋਡ ਰਾਹੀਂ ਦਿੱਤੀਆਂ ਜਾ ਰਹੀਆਂ ਨੇ। ਅਤੇ ਸਾਨੂੰ ਸੁਣਨ 'ਚ ਆ ਰਿਹਾ ਵੀ ਸਾਡਾ ਜਿਹੜਾ ਸਾਰਾ ਕੰਮ ਹੈ ਵੀ ਉਹ ਸੇਵਾ ਕੇਂਦਰ 'ਚ ਦਿੱਤਾ ਜਾ ਰਿਹਾ। ਅਸੀਂ ਇੰਨੇ ਲੰਮੇ ਸਮੇਂ ਤੋਂ ਡਾਟਾ ਐਂਟਰੀ ਕਰ ਰਹੇ ਹਾਂ ਅਤੇ ਸ- ਅਸੀਂ ਤਜਰਬਾ ਸਾਨੂੰ ਪੂਰਾ ਇਸ ਕੰਮ ਦਾ, ਪਰ ਜਦੋਂ ਸਰਕਾਰ ਨੂੰ ਚਾਹੀਦਾ ਸੀ ਸਾਡੀ ਜਿਹੜੀ ਮਿਹਨਤ ਦਾ ਫਲ ਸਾਨੂੰ ਮਿਲਣਾ ਚਾਹੀਦਾ ਸੀਗਾ, ਪਰ ਉਹ ਸਾਨੂੰ ਨਹੀਂ ਦਿੱਤਾ ਜਾ ਰਿਹਾ। ਵੀ ਇੱਕ ਹਿਸਾਬ ਨਾਲ ਅਸੀਂ ਵਿਹਲੇ ਹੋ ਜਾਵਾਂਗੇ ਬਿਲਕੁਲ।
ਕੋਈ ਮੰਗ ਪੱਤਰ ਦਿੱਤਾ ਅੱਜ?
ਹਾਂਜੀ।
ਮੰਗ ਪੱਤਰ ਦਿੱਤਾ ਅੱਜ ਕਿਸੇ ਨੂੰ?
ਹਾਂਜੀ, ਅਸੀਂ ਇਸ ਸੰਬੰਧੀ ਆਪਣੇ ਐਸ ਡੀ ਐਮ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਵੀ ਜਿਹੜੀ ਸਾਡੀ ਤਨਖਾਹ ਬਣਦੀ ਦੋ ਮਹੀਨੇ ਦੀ ਉਹ ਦਿੱਤੀ ਜਾਵੇ ਅਤੇ ਸਾਡੇ ਭਵਿੱਖ ਵ- ਬਾਰੇ ਸੋਚਿਆ ਜਾਵੇ।
ਉੱਥੇ ਐਸਡੀਐਮ ਕਿਰਪਾਲਵੀਰ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਇਹ ਮੰਗ ਪੱਤਰ ਲੈ ਲਿਆ ਗਿਆ ਸੀ, ਜੋ ਕਿ ਹੁਣ ਡੀਸੀ ਪਟਿਆਲਾ ਨੂੰ ਭੇਜਿਆ ਜਾਏਗਾ।
ਕੇਂਦਰ ਦੀ ਲੇਡੀਜ਼ ਆਈ ਹੈ ਕਿ ਤੁਹਾਨੂੰ ਬਹੁਤ ਦਿੱਤਾ ਹੈ ਮੰਗ ਪੱਤਰ, ਕੀ ਕਹਿਣਾ ਚਾਹੁੰਦੇ ਹੋ?
ਜੇ ਕੁਝ EMPLOYEES ਆਏ ਨੇ, ਉਹਨਾਂ ਨੇ ਅੱਜ ਇੱਕ ਮੰਗ ਪੱਤਰ ਦਿੱਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਜਿਹੜੀ ਜੌਬ ਹੈ ਉਹ ਖਤਰੇ ਵਿੱਚ ਹੈ, ਪਲੱਸ ਉਹਨਾਂ ਨੂੰ ਫੈਬ ਤੋਂ ਬਾਅਦ ਸੈਲਰੀ ਵੀ ਨਹੀਂ ਮਿਲੀ ਹੈ। ਤਾਂ ਉਹਨਾਂ ਦਾ ਮੈਮੋਰੈਂਡਮ ਲੈ ਲਿਆ, ਉਹ ਮੈਂ ਡੀ ਸਾਹਿਬ ਨੂੰ ਰਿਕੁਐਸਟ ਭੇਜ ਰਿਹਾ ਜੀ ਉਹਨਾਂ ਦੀ।
ਪਟਿਆਲਾ ਖਬਰਨਾਮਾ ਦੇ ਲਈ ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।